ਪਿਆਰੇ ਦਰਸ਼ਕੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਸ ਦਿਨ ਮਾਂ ਚੁੱਪ ਹੋ ਗਈ, ਉਸ ਦਿਨ ਬੇਟੀ ਵੱਡੀ ਹੋ ਗਈ। ਮਾਂ ਬੇਟੀ ਦਾ ਰਿਸ਼ਤਾ ਕਦੇ-ਕਦੇ ਦੋਸਤੀ ਜਿਹਾ ਹੁੰਦਾ ਤੇ ਕਦੇ ਮਮਤਾ ਭਰਿਆ ਹੁੰਦਾ ਤੇ ਕਦੇ ਬਸ ਖਾਮੋਸ਼ ਸਹਾਰਾ। ਇਹ ਇੱਕ ਸੱਚੀ ਕਹਾਣੀ ਹੈ ਜੋ ਹਰ ਬੇਟੀ ਦੇ ਦਿਲ ਵਿੱਚ ਉਸ ਦੀ ਮਾਂ ਦੀ ਜਗ੍ਹਾ ਫਿਰ ਤੋਂ ਤਾਜ਼ਾ ਕਰ ਦੇਵੇਗੀ। ਮਾਂ ਸਿਰਫ ਸ਼ਬਦ ਨਹੀਂ, ਉਹ ਪੂਰੀ ਦੁਨੀਆ, ਤੇ ਬੇਟੀ ਉਸ ਦੇ ਦਿਲ ਦਾ ਹਿੱਸਾ ਜੋ ਦੁਨੀਆ ਨਾਲ ਨਹੀਂ, ਆਪਣੀ ਮਾਂ ਨਾਲ ਜੁੜਿਆ ਹੁੰਦਾ। ਤਨਵੀ ਬਾਈ ਸਾਲ ਦੀ ਇੱਕ ਲਾਡਲੀ ਜਿਹੀ ਧੀ ਸੀ। ਕਾਲਜ ਖਤਮ ਕਰਕੇ ਪਹਿਲੀ ਵਾਰ ਨੌਕਰੀ ਤੇ ਜਾ ਰਹੀ ਸੀ। ਘਰ ਵਿੱਚ ਮਾਂ ਦੀਆਂ ਅੱਖਾਂ ਨਮ ਸੀ ਤਾਂ ਲੇਕਿਨ ਬੁੱਲ੍ਹਾਂ ਤੇ ਮੁਸਕਰਾਹਟ ਸੀ। ਖਿਆਲ ਰੱਖਣਾ, ਬਸ ਮਾਂ ਨੇ ਇੰਨਾ ਹੀ ਕਿਹਾ। ਤਨਵੀ ਨੇ ਜਲਦੀ ਜਲਦੀ ਬੈਗ ਚੁੱਕਿਆ ਤੇ ਚਲੀ ਗਈ। ਕਈ ਮਹੀਨੇ ਬੀਤ ਗਏ। ਕੰਮ, ਮੀਟਿੰਗਾਂ, ਦੋਸਤਾਂ 'ਚ ਉਲਝੀ ਤਨਵੀ ਨੂੰ ਮਾਂ ਦੇ ਮੈਸੇਜ ਦਾ ਜਵਾਬ ਦੇਣ 'ਚ ਵੀ ਦੇਰ ਹੋਣ ਲੱਗੀ। ਫਿਰ ਇੱਕ ਦਿਨ ਅਚਾਨਕ ਮਾਂ ਨੇ ਕਾਲ ਕਰਨਾ ਬੰਦ ਕਰ ਦਿੱਤਾ। ਨਾ ਗੁੱਡ ਮਾਰਨਿੰਗ, ਨਾ ਰਾਤ ਨੂੰ ਚਲੋ ਸੋ ਜਾਓ ਬੇਟਾ ਵਾਲਾ ਮੈਸੇਜ ਕਰਨਾ। ਤਨਵੀ ਪਰੇਸ਼ਾਨ ਹੋ ਗਈ। ਫੋਨ ਕੀਤਾ ਤਾਂ ਮਾਂ ਬੋਲੀ, ਬੇਟਾ, ਹੁਣ ਤੂੰ ਵੱਡੀ ਹੋ ਗਈ ਹੈ, ਇਸ ਲਈ ਮੈਂ ਤੈਨੂੰ ਪਰੇਸ਼ਾਨ ਨਹੀਂ ਕਰਨਾ ਚਾਹੁੰਦੀ। ਤਨਵੀ ਦੀਆਂ ਅੱਖਾਂ ਵਿੱਚ ਅੱਥਰੂ ਆ ਗਏ। ਕਹਿਣ ਲੱਗੀ, ਮਾਂ ਦੀ ਮਮਤਾ ਚੁੱਪ ਹੋ ਗਈ ਤਾਂ ਉਸ ਦੀਆਂ ਦੁਆਵਾਂ ਬੋਲਦੀਆਂ ਰਹਿੰਦੀਆਂ। ਚਾਹੇ ਹੱਥ ਪਕੜਨਾ ਛੱਡ ਵੀ ਦੇਵੇ ਨਾ, ਤਾਂ ਫਿਰ ਵੀ ਮਾਂ ਦਾ ਪਰਛਾਵਾਂ ਸਾਡੇ ਨਾਲ ਹੀ ਰਹਿੰਦਾ। ਤਨਵੀ ਉਸੇ ਸ਼ਾਮ ਘਰ ਪਹੁੰਚੀ। ਮਾਂ ਕਿਚਨ ਵਿੱਚ ਚਾਹ ਬਣਾ ਰਹੀ ਸੀ। ਤਨਵੀ ਨੇ ਮਾਂ ਨੂੰ ਗਲੇ ਲਗਾਇਆ ਤਾਂ ਕਿਹਾ, ਮਾਂ, ਮੈਨੂੰ ਛੱਡੋ ਨਾ ਚੁੱਪਚਾਪ। ਮੈਂ ਅੱਜ ਵੀ ਉਹੀ ਛੋਟੀ ਜਿਹੀ ਬੇਟੀ ਹਾਂ ਜੋ ਤੇਰੇ ਬਿਨਾਂ ਇੱਕ ਰੋਟੀ ਤੱਕ ਨਹੀਂ ਖਾ ਸਕਦੀ ਸੀ। ਮਾਂ ਮੁਸਕਰਾਈ, ਉਸਦੇ ਅੱਥਰੂ ਪੂੰਝਦੇ ਹੋਏ ਬੋਲੀ, ਬੇਟੀ, ਬੇਟੀ ਤਾਂ ਹਮੇਸ਼ਾ ਛੋਟੀ ਹੀ ਰਹਿੰਦੀ ਹੈ, ਬਸ ਮਾਂ ਹੀ ਕਦੇ-ਕਦੇ ਚੁੱਪ ਹੋ ਜਾਂਦੀ ਹੈ ਤਾਂ ਕਿ ਉਸ ਦੀ ਬੇਟੀ ਆਵਾਜ਼ ਦੇਣਾ ਸਿੱਖ ਜਾਵੇ। ਜਦੋਂ ਮਾਂ ਚੁੱਪ ਹੋ ਜਾਂਦੀ ਨਾ, ਤਾਂ ਘਰ ਖਾਮੋਸ਼ ਲੱਗਦਾ। ਉਸ ਦੀ ਇੱਕ ਪੁਕਾਰ ਨਾਲ ਜੋ ਦਿਲ ਧੜਕਦਾ ਨਾ, ਉਹ ਹੁਣ ਖਾਲੀ ਖਾਲੀ ਲੱਗਦਾ। ਮਾਂ ਬੇਟੀ ਦਾ ਰਿਸ਼ਤਾ ਸ਼ਬਦਾਂ ਨਾਲ ਨਹੀਂ, ਅੱਖਾਂ ਤੇ ਅਹਿਸਾਸਾਂ ਨਾਲ ਜੁੜਿਆ ਹੁੰਦਾ, ਜੋ ਕਦੇ ਵੀ ਕੁਝ ਨਹੀਂ ਕਹਿੰਦੀ, ਬਸ ਦੇਖਦੀ ਰਹਿੰਦੀ ਹੈ ਕਿ ਹੁਣ ਤੂੰ ਠੀਕ ਹੈ ਜਾਂ ਨਹੀਂ। ਮੇਰੇ ਹਰ ਦਰਦ ਨੂੰ ਬਿਨਾਂ ਕਹੇ ਸਮਝਣ ਵਾਲੀ ਮਾਂ ਹੀ ਹੁੰਦੀ ਹੈ, ਜੋ ਸਿਸਕੀਆਂ ਵਿੱਚੋਂ ਸਕੂਨ ਲੱਭ ਲੈਂਦੀ ਹੈ। ਤੇ ਉਸ ਦਾ ਆਂਚਲ ਅੱਜ ਵੀ ਸਭ ਤੋਂ ਸੁਰੱਖਿਅਤ ਜਗ੍ਹਾ ਲੱਗਦਾ। ਅੱਜ ਅਸੀਂ ਆਪਣੀ ਜ਼ਿੰਦਗੀ ਵਿੱਚ ਇੰਨੇ ਕੁ ਰੁੱਝ ਗਏ ਹਾਂ ਕਿ ਸਭ ਤੋਂ ਵੱਡਾ ਸਹਾਰਾ ਦੇਣ ਵਾਲੀ ਮਾਂ ਨੂੰ ਵੀ ਕਾਲ ਕਰਨਾ ਭੁੱਲ ਜਾਂਦੇ ਹਾਂ। ਉਸ ਦਾ ਇੰਤਜ਼ਾਰ ਸਿਰਫ ਇੱਕ ਕਾਲ ਦਾ ਨਹੀਂ ਹੁੰਦਾ, ਬਲਕਿ ਉਸ ਦਾ ਅਹਿਸਾਸ ਦਾ ਹੁੰਦਾ ਕਿ ਮੇਰੀ ਬੇਟੀ ਮੈਨੂੰ ਹੁਣ ਵੀ ਯਾਦ ਕਰਦੀ ਹੈ। ਮਾਂ, ਤੇਰੀਆਂ ਝਿੜਕਾਂ ਵਿੱਚ ਛੁਪੀਆਂ ਦੁਆਵਾਂ ਨੇ, ਤੇਰੀ ਚੁੱਪ ਵਿੱਚ ਵੀ ਪਿਆਰ ਸੀ। ਮਾਂ, ਤੂੰ ਜਦੋਂ ਕੋਲ ਨਹੀਂ ਹੁੰਦੀ ਨਾ, ਤਾਂ ਹਰ ਜਗ੍ਹਾ ਤੇਰਾ ਹੀ ਅਹਿਸਾਸ ਹੁੰਦਾ। ਅਗਰ ਤੁਹਾਡੀ ਮਾਂ ਅੱਜ ਵੀ ਤੁਹਾਡਾ ਇੰਤਜ਼ਾਰ ਕਰਦੀ ਹੈ ਨਾ, ਤਾਂ ਬਸ ਇੱਕ ਵਾਰ ਗਲੇ ਨਾਲ ਲਗਾ ਕੇ ਇੰਨਾ ਹੀ ਕਹਿ ਦਿਓ, ਮਾਂ ਤੈਨੂੰ ਕਿਵੇਂ ਭੁੱਲ ਜਾਵਾਂ, ਤੂੰ ਹੀ ਤਾਂ ਮੇਰੀ ਦੁਨੀਆ ਹੈ। ਧੰਨਵਾਦ ਦੋਸਤੋ, ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ।